ਪਹਿਲਾਂ ਬੱਚੇ ਸਰਕਾਰੀ ਸਕੂਲ ਦੇ ਵਿੱਚ ਜਾਣ, ਜੇ ਸਰਕਾਰੀ ਸਕੂਲ ਦੇ ਵਿੱਚ ਦਾਖਲਾ ਨਹੀਂ ਮਿਲਦਾ ਤੇ ਫਿਰ ਪ੍ਰਾਈਵੇਟ ਸਕੂਲ ਦੇ ਵਿੱਚ ਦਾਖਲਾ ਲੈ ਸਕਦੇ ਆ। ਪਹਿਲੀ ਗੱਲ ਤਾਂ ਸਰਕਾਰ ਦਾ ਜਿਹੜਾ ਕੇਂਦਰ ਸਰਕਾਰ ਦਾ ਪਾਰਲੀਮੈਂਟ ਦਾ ਕਾਨੂੰਨ ਸੀਗਾ, ਉਹਦੇ ਵਿੱਚ ਇਦਾਂ ਦੀ ਕੋਈ ਕੰਡੀਸ਼ਨ ਨਹੀਂ ਸੀਗੀ, ਨਾ ਹੀ ਪੰਜਾਬ ਸਰਕਾਰ ਇਦਾਂ ਦੀ ਕੰਡੀਸ਼ਨ ਕੋਈ ਪਾ ਸਕਦੀ ਸੀਗੀ। ਲੇਕਿਨ ਜਿਨ੍ਹਾਂ ਨੇ ਮਨਮਾਨੀ ਕਰਨੀ ਹੁੰਦੀ ਉਹ ਕਰ ਜਾਂਦੇ ਆ ਤੇ ਉਹਨਾਂ ਨੇ ਕਰ ਦਿੱਤੀ। ਉਸ ਵੇਲੇ ਬਾਦਲ ਸਾਹਿਬ ਦੀ ਸਰਕਾਰ ਸੀਗੀ 2009 ਦੇ ਵਿੱਚ। ਉਹ 15 ਸਾਲ ਹੋ ਗਏ ਜੀ। 15 ਸਾਲ ਦੇ ਦੌਰਾਨ ਮਤਲਬ ਇੰਨੇ ਬੱਚਿਆਂ ਦਾ ਨੁਕਸਾਨ ਹੋ ਗਿਆ, ਇਹ ਪੰਜਾਬ ਦੇ ਵਿੱਚ ਲਾਗੂ ਨਹੀਂ ਹੋਇਆ। ਪੰਜਾਬ ਦੇ ਵਿੱਚ ਲਾਗੂ ਨਾ ਹੋਣਾ ਇੱਕ ਬਹੁਤ ਮੰਦਭਾਗੀ ਗੱਲ ਹੈਗੀ ਆ। ਚਾਹੇ ਉਹ ਬਾਦਲ ਸਾਹਿਬ ਦੀ ਸਰਕਾਰ ਹੋਵੇ, ਕਾਂਗਰਸ ਦੀ ਸਰਕਾਰ ਹੋਵੇ, ਅਮਰਿੰਦਰ ਸਿੰਘ ਦੀ ਸਰਕਾਰ ਸੀ, ਚਰਨਜੀਤ ਸਿੰਘ ਚੰਨੀ ਸਰਕਾਰ ਸੀ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਪੰਜਾਬ ਦੇ ਵਿੱਚ 2022 ਦੇ ਵਿੱਚ, ਉਹਨਾਂ ਨੇ ਵੀ ਕਿਸੇ ਨੇ ਲਾਗੂ ਨਹੀਂ ਕੀਤਾ। ਮਨਪ੍ਰੀਤ ਜੀ, ਮੈਂ ਦੱਸਣਾ ਚਾਹੁੰਦਾ ਕਿ 12(1)(c) ਜਿਹੜਾ ਸੈਕਸ਼ਨ ਹੈ, ਉਹ ਉਹਦਾ ਬਿਆਨ ਕਰਦਾ, ਉਹ ਕਹਿੰਦਾ ਕਾਨੂੰਨ ਦੇ ਮੁਤਾਬਕ ਕਿ 25% ਜਿਹੜੇ ਗਰੀਬ ਬੱਚੇ ਆ, ਉਹਨਾਂ ਦਾ ਦਾਖਲਾ ਪ੍ਰਾਈਵੇਟ ਸਕੂਲਾਂ ਵਿੱਚ ਹੋਏਗਾ, ਜਿਨ੍ਹਾਂ ਦੀ ਫੀਸ ਪੰਜਾਬ ਸਰਕਾਰ ਦੇਗੀ। ਲੇਕਿਨ ਪੰਜਾਬ ਸਰਕਾਰ ਨੇ ਇਹਨੂੰ ਲਾਗੂ ਨਹੀਂ ਕੀਤਾ ਔਰ 15 ਸਾਲ ਵੇਟ ਕਰਨ ਦੇ ਬਾਅਦ, ਕਿਉਂਕਿ ਬਹੁਤ ਸਾਰੇ ਇਦਾਂ ਦੇ ਯਤਨ ਹੋਏ ਜਿਨ੍ਹਾਂ ਨੂੰ ਬੂਰ ਨਹੀਂ ਪਿਆ, ਜਿਨ੍ਹਾਂ ਦੀ ਗੱਲ ਨਹੀਂ ਬਣੀ, ਫਿਰ ਅਸੀਂ 2024 ਦੇ ਵਿੱਚ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਕੋਲ ਗਏ, ਉੱਥੇ ਕੇਸ ਕੀਤਾ। ਸਾਨੂੰ ਪਤਾ ਸੀ ਇਹ ਕਾਨੂੰਨ ਦੇ ਖਿਲਾਫ ਪੰਜਾਬ ਸਰਕਾਰ ਨੇ ਜਿਹੜਾ ਆਪਣਾ ਐਨਓਸੀ ਵਾਲੀ ਕੰਡੀਸ਼ਨ ਪਾਈ ਸੀ, ਜਿਹਨੂੰ ਅਸੀਂ 7.4 ਕਹਿੰਦੇ ਆ, ਪੰਜਾਬ ਜਿਹੜਾ ਰੂਲ ਹੈਗਾ, ਉਹ ਗੈਰ ਸੰਵਿਧਾਨਕ ਹੋਣ ਕਰਕੇ, ਗੈਰ ਕਾਨੂੰਨੀ ਹੋਣ ਕਰਕੇ ਮਾਨਯੋਗ ਹਾਈ ਕੋਰਟ ਨੇ ਉਹ ਕਾਨੂੰਨ ਰੱਦ ਕਰ ਦਿੱਤਾ ਔਰ ਨਾਲ ਹੀ ਹੁਕਮ ਕਰ ਦਿੱਤੇ 19 ਫਰਵਰੀ 2025 ਨੂੰ ਕਿ 2025 ਔਰ 26 ਦਾ ਜਿਹੜਾ ਸੈਸ਼ਨ ਆ, ਉਹਦੇ ਵਿੱਚ ਇਸ ਕਾਨੂੰਨ ਨੂੰ ਲਾਗੂ ਕੀਤਾ ਜਾਵੇ। 5 ਮਹੀਨੇ ਹੋ ਗਏ ਆ, ਹਾਈ ਕੋਰਟ ਦੇ ਹੁਕਮ ਵੀ ਆ ਗਏ, ਫੈਸਲਾ ਵੀ ਆ ਗਿਆ, ਸਰਕਾਰ ਨੇ ਹਦਾਇਤਾਂ ਵੀ ਕਰ ਦਿੱਤੀਆਂ ਜਾਰੀ। ਲੇਕਿਨ ਹੈਰਾਨੀ ਦੀ ਗੱਲ ਇਹ ਆ ਕਿ ਪੰਜਾਬ ਵਰਗੇ ਸੂਬੇ ਦੇ ਵਿੱਚ ਹਾਈ ਕੋਰਟ ਦੇ ਹੁਕਮ ਵੀ ਲਾਗੂ ਨਹੀਂ ਹੋ ਰਹੇ, ਸੰਸਦ ਦਾ ਕਾਨੂੰਨ ਵੀ ਲਾਗੂ ਨਹੀਂ ਹੋ ਰਿਹਾ।
ਪੰਜਾਬ ਸਰਕਾਰ ਨੇ ਵੀ ਹਦਾਇਤਾਂ ਜਾਰੀ ਕਰ ਦਿੱਤੀਆਂ।
ਪੰਜਾਬ ਸਰਕਾਰ ਨੇ ਹਦਾਇਤਾਂ ਜਾਰੀ ਕਰ ਦਿੱਤੀਆਂ। ਇਹਨਾਂ ਹਦਾਇਤਾਂ ਜਾਰੀ ਕਰਨ ਦੇ ਬਾਵਜੂਦ ਵੀ ਜ਼ਮੀਨੀ ਪੱਧਰ ਤੇ ਕਿਸੇ ਵੀ ਬੱਚੇ ਦਾ ਦਾਖਲਾ ਨਹੀਂ ਹੋ ਰਿਹਾ। ਸਾਰੇ ਜ਼ਿਲ੍ਹਿਆਂ ਦੇ ਵਿੱਚ, 23 ਜ਼ਿਲ੍ਹਿਆਂ ਦੇ ਵਿੱਚ ਸਾਡੇ ਕੋਲ ਰਿਪੋਰਟ ਹੈਗੀ ਆ। ਅਸੀਂ ਹੌਲੀ ਹੌਲੀ ਸਾਰਾ ਡੇਟਾ ਇਕੱਠਾ ਕੀਤਾ, ਲੋਕਾਂ ਨੇ ਅਪਲਾਈ ਕੀਤਾ। ਮੇਰੇ ਕੋਲ 115 ਕੇਸ ਨੇ, ਮੋਹਾਲੀ ਦੇ ਕੇਸ ਨੇ, ਬਠਿੰਡਾ, ਪਟਿਆਲਾ, ਗੁਰਦਾਸਪੁਰ, ਕਪੂਰਥਲਾ, ਰੋਪੜ, ਸਾਰੇ ਜ਼ਿਲ੍ਹਿਆਂ ਦੇ ਕੇਸ ਨੇ। ਕਿਉਂਕਿ ਹਾਈ ਕੋਰਟ ਦੇ ਹੁਕਮਾਂ ਨੂੰ 5 ਮਹੀਨੇ ਹੋ ਗਏ ਆ, ਅੱਜ 31 ਜੁਲਾਈ ਹੈ। ਜਿਹੜੇ ਸਕੂਲ ਹੈ 1 ਅਪ੍ਰੈਲ ਤੋਂ ਸ਼ੁਰੂ ਹੋ ਜਾਂਦੇ ਆ। ਅਪ੍ਰੈਲ ਲੰਘ ਗਿਆ, ਮਈ ਲੰਘ ਗਿਆ, ਜੂਨ ਲੰਘ ਗਿਆ, ਅੱਜ ਜੁਲਾਈ ਵੀ ਲੰਘ ਗਿਆ, ਠੀਕ ਹੈ। 4 ਮਹੀਨੇ ਦੀ ਪੜ੍ਹਾਈ ਖਤਮ ਹੋ ਚੁੱਕੀ ਆ। ਬੱਚਿਆਂ ਨੂੰ ਦਾਖਲਾ ਤੱਕ ਨਹੀਂ ਮਿਲਿਆ। ਜੇ ਦਾਖਲਾ ਨਹੀਂ ਮਿਲਿਆ ਤਾਂ ਤੁਸੀਂ ਕੀ ਉਮੀਦ ਕਰੋਗੇ ਕਿ ਦਾਖਲੇ ਹੋਣਗੇ?
ਸਤਿ ਸ਼੍ਰੀ ਅਕਾਲ ਜੀ, ਨਿਰਪੱਖ ਪੋਸਟ ਤੇ ਤੁਹਾਡਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਸਿੰਘ।
ਰਾਈਟ ਟੂ ਐਜੂਕੇਸ਼ਨ ਦੇ ਅਧੀਨ ਇੱਕ ਲਾਅ ਬਣਦਾ ਹੈ, ਜਿਸ ਦੇ ਤਹਿਤ ਇਹ ਵੀ ਇੱਕ ਮੱਦ ਸ਼ਾਮਲ ਕੀਤੀ ਜਾਂਦੀ ਹੈ ਕਿ ਜਿਹੜੇ ਬੱਚੇ ਗਰੀਬ ਪਰਿਵਾਰਾਂ ਤੋਂ ਨੇ, ਉਹ ਵੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹ ਸਕਦੇ ਨੇ। ਉਹਨਾਂ ਦੇ ਲਈ 25% ਕੋਟਾ ਜਿਹੜਾ ਉਹ ਵੀ ਰੱਖਿਆ ਜਾਂਦਾ। ਇਹ ਕਾਨੂੰਨ ਤਾਂ ਬਣ ਜਾਂਦਾ ਹੈ, ਪਰ ਪੰਜਾਬ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਲਾਗੂ ਨਹੀਂ ਹੈ। ਹਾਲਾਂਕਿ ਚੰਡੀਗੜ੍ਹ ਤੇ ਹੋਰ ਕਈ ਜਿਹੜੀਆਂ ਸਟੇਟਾਂ ਨੇ, ਉਹਨਾਂ ਦੇ ਵਿੱਚ ਇਹ ਕਾਨੂੰਨ ਲਾਗੂ ਹੈ। ਤਾਂ ਹੁਣ ਕੁਝ ਲੋਕਾਂ ਨੇ ਪਹਿਲ ਕੀਤੀ, ਪਹੁੰਚ ਕੀਤੀ, ਕੋਰਟ ਤੱਕ ਗਏ ਔਰ ਕੋਰਟ ਨੇ ਸਰਕਾਰ ਨੂੰ ਆਰਡਰ ਵੀ ਕੀਤੇ ਨੇ। ਪੂਰਾ ਮਸਲਾ ਜਾਣਾਂਗੇ ਔਰ ਕੀ ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਚੰਗੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਨਾ ਚਾਹੁੰਦੇ ਨੇ, ਇਸ ਕੋਟੇ ਦੇ ਅਧੀਨ ਕੀ ਉਹ ਕੋਈ ਫਾਇਦਾ ਲੈ ਸਕਦੇ ਨੇ, ਕੀ ਉਹਨਾਂ ਨੂੰ ਇਹ ਸਹੂਲਤ ਮਿਲ ਸਕਦੀ ਹੈ? ਸਾਰੀ ਚਰਚਾ ਕਰਾਂਗੇ। ਮੇਰੇ ਨਾਲ ਇਸ ਮੁਲਾਕਾਤ ਦਾ ਹਿੱਸਾ ਨੇ ਓਂਕਾਰਨਾਥ, ਰਿਟਾਇਰਡ ਆਫੀਸਰ ਨੇ, ਪਰ ਹੁਣ ਇੱਕ ਸੋਸ਼ਲ ਵਰਕਰ ਦੇ ਤੌਰ ਤੇ ਕੰਮ ਕਰ ਰਹੇ ਨੇ। ਸਰ, ਸਭ ਤੋਂ ਪਹਿਲਾਂ ਤਾਂ ਇਹ ਜਿਹੜਾ ਮੈਟਰ ਹੈ 25%, ਕੀ ਇਹ ਕਿੱਥੇ ਕਿੱਥੇ ਪੂਰਾ ਹੋ ਰਿਹਾ ਤੇ ਪੰਜਾਬ ਇਹਦੇ 'ਚ ਪਿੱਛੇ ਕਿਉਂ ਰਹਿ ਗਿਆ?
ਮਨਪ੍ਰੀਤ ਜੀ, ਮੈਂ ਇਹ ਕਹਿਣਾ ਚਾਹੁੰਦਾ ਵੀ ਇੱਕ ਤਾਂ 2009 ਦੇ ਵਿੱਚ ਕਾਨੂੰਨ ਬਣਿਆ ਸੀਗਾ, ਸੰਸਦ ਨੇ ਕਾਨੂੰਨ ਬਣਾਇਆ ਸੀ, 2009 ਦੇ ਵਿੱਚ ਪਾਸ ਹੋ ਗਿਆ। 1 ਅਪ੍ਰੈਲ 2010 ਤੋਂ ਲਾਗੂ ਸੀਗਾ ਪੂਰੇ ਭਾਰਤ ਦੇ ਵਿੱਚ। ਪੂਰੇ ਭਾਰਤ ਦੇ ਵਿੱਚ ਸਾਰੇ ਸੂਬਿਆਂ ਨੇ ਇਹਨੂੰ ਲਾਗੂ ਕਰ ਦਿੱਤਾ, ਲੇਕਿਨ ਪੰਜਾਬ ਵੀ ਇੱਕ ਇੱਦਾਂ ਦਾ ਸੂਬਾ ਸੀਗਾ ਜਿਹਨੂੰ ਅਸੀਂ ਅਗਾਂਹਵਧੂ ਸੂਬਾ ਵੀ ਕਹਿੰਦੇ ਹਾਂ, ਪਰ ਇਹਦੇ ਕੰਮ ਜੋ ਸੀਗੇ ਜਾਂ ਜਿਹੜੀ ਇਹਨਾਂ ਦੇ ਜਿਹੜੇ ਅਧਿਕਾਰੀ ਸੀਗੇ, ਜਿਹੜੇ ਅਫਸਰ ਸੀਗੇ, ਸਰਕਾਰਾਂ ਸੀਗੀਆਂ, ਉਹਨਾਂ ਨੇ ਇਹਨਾਂ ਨੂੰ ਲਾਗੂ ਨਹੀਂ ਕੀਤਾ ਤੇ ਇੱਕ ਇੱਦਾਂ ਦਾ ਕਾਨੂੰਨ ਬਣਾ ਦਿੱਤਾ। ਨਿਯਮ ਬਣਾਉਂਦੇ ਸਮੇਂ 7.4 ਜਿਹੜਾ Punjab Right to Education Rules 2011 ਬਣਾਏ ਕਿ ਉਹਦੇ ਵਿੱਚ ਇੱਕ ਇੱਦਾਂ ਦੀ ਮੱਦ ਪਾ ਦਿੱਤੀ ਜਿਹਦੇ ਕਰਕੇ ਉਹਨੂੰ ਕਹਿੰਦੇ ਅਸੀਂ ਐਨਓਸੀ ਕਹਿੰਦੇ ਆ ਵੀ ਪਹਿਲਾਂ ਬੱਚੇ ਸਰਕਾਰੀ ਸਕੂਲ ਦੇ ਵਿੱਚ ਜਾਣ, ਜੇ ਸਰਕਾਰੀ ਸਕੂਲ ਦੇ ਵਿੱਚ ਦਾਖਲਾ ਨਹੀਂ ਮਿਲਦਾ ਤੇ ਫਿਰ ਪ੍ਰਾਈਵੇਟ ਸਕੂਲ ਦੇ ਵਿੱਚ ਦਾਖਲਾ ਲੈ ਸਕਦੇ ਆ। ਪਹਿਲੀ ਗੱਲ ਤਾਂ ਸਰਕਾਰ ਦਾ ਜਿਹੜਾ ਕੇਂਦਰ ਸਰਕਾਰ ਦਾ ਪਾਰਲੀਮੈਂਟ ਦਾ ਕਾਨੂੰਨ ਸੀਗਾ, ਉਹਦੇ ਵਿੱਚ ਇਦਾਂ ਦੀ ਕੋਈ ਕੰਡੀਸ਼ਨ ਨਹੀਂ ਸੀਗੀ, ਨਾ ਹੀ ਪੰਜਾਬ ਸਰਕਾਰ ਇਦਾਂ ਦੀ ਕੰਡੀਸ਼ਨ ਕੋਈ ਪਾ ਸਕਦੀ ਸੀਗੀ। ਲੇਕਿਨ ਜਿਨ੍ਹਾਂ ਨੇ ਮਨਮਾਨੀ ਕਰਨੀ ਹੁੰਦੀ ਉਹ ਕਰ ਜਾਂਦੇ ਆ ਤੇ ਉਹਨਾਂ ਨੇ ਕਰ ਦਿੱਤੀ। ਉਸ ਵੇਲੇ ਬਾਦਲ ਸਾਹਿਬ ਦੀ ਸਰਕਾਰ ਸੀਗੀ 2009 ਦੇ ਵਿੱਚ। ਉਹ 15 ਸਾਲ ਹੋ ਗਏ ਜੀ, 15 ਸਾਲ ਦੇ ਦੌਰਾਨ ਮਤਲਬ ਇੰਨੇ ਬੱਚਿਆਂ ਦਾ ਨੁਕਸਾਨ ਹੋ ਗਿਆ, ਇਹ ਪੰਜਾਬ ਦੇ ਵਿੱਚ ਲਾਗੂ ਨਹੀਂ ਹੋਇਆ। ਪੰਜਾਬ ਦੇ ਵਿੱਚ ਲਾਗੂ ਨਾ ਹੋਣਾ ਇੱਕ ਬਹੁਤ ਮੰਦਭਾਗੀ ਗੱਲ ਹੈਗੀ ਆ, ਬੜੀ ਚਿੰਤਾ ਦਾ ਵਿਸ਼ਾ ਹੈ ਕਿ ਪੰਜਾਬ ਵਰਗੇ ਸੂਬੇ ਦੇ ਵਿੱਚ ਲਾਗੂ ਨਹੀਂ ਹੋਇਆ। ਲੇਕਿਨ ਬਹੁਤ ਸਾਰੀਆਂ ਚਿੱਠੀਆਂ ਲਿਖੀਆਂ, ਮੈਮੋਰੰਡਮ ਦਿੱਤੇ ਗਏ, ਧਰਨੇ ਦਿੱਤੇ ਗਏ, ਲੇਕਿਨ ਕਿਸੇ ਵੀ ਸਰਕਾਰ ਨੇ, ਚਾਹੇ ਉਹ ਬਾਦਲ ਸਾਹਿਬ ਦੀ ਸਰਕਾਰ ਹੋਵੇ, ਕਾਂਗਰਸ ਦੀ ਸਰਕਾਰ ਹੋਵੇ, ਅਮਰਿੰਦਰ ਸਿੰਘ ਦੀ ਸਰਕਾਰ ਸੀ, ਚਰਨਜੀਤ ਸਿੰਘ ਚੰਨੀ ਸਰਕਾਰ ਸੀ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਪੰਜਾਬ ਦੇ ਵਿੱਚ 2022 ਦੇ ਵਿੱਚ, ਉਹਨਾਂ ਨੇ ਵੀ ਕਿਸੇ ਨੇ ਲਾਗੂ ਨਹੀਂ ਕੀਤਾ। 2022 ਦੇ ਵਿੱਚ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਆ, ਸਿੱਖਿਆ ਔਰ ਸਿਹਤ ਦੀ ਗੱਲ ਕਰਦੇ ਆ ਆਮ ਆਦਮੀ ਪਾਰਟੀ, ਇਹ ਉਮੀਦ ਕੀਤੀ ਜਾਂਦੀ ਸੀ ਕਿ 2022 ਦੇ ਵਿੱਚ ਸ਼ਾਇਦ ਕਾਨੂੰਨ ਲਾਗੂ ਹੋ ਜਾਏਗਾ। ਅਸੀਂ ਬਹੁਤ ਵੱਧ ਚੜ੍ਹ ਕੇ ਉਹਨਾਂ ਨੂੰ ਚਿੱਠੀਆਂ ਵੀ ਲਿਖੀਆਂ, ਮੈਮੋਰੰਡਮ ਵੀ ਦਿੱਤੇ, ਲੇਕਿਨ ਗੱਲ ਉਹੀ ਰਹੀ ਕਿ ਨਾ ਕਿਸੇ ਵੀ ਸਰਕਾਰ ਨੇ ਲਾਗੂ ਨਹੀਂ ਕੀਤਾ। ਤੇ 15 ਸਾਲਾਂ ਦੀ ਜਿਹੜੀ ਇੱਕ ਕਹਾਣੀ ਹੈ, ਇੱਕ ਦਾਸਤਾਨ ਹੈਗੀ ਹੈ, ਇੱਕ ਬਹੁਤ ਹੀ ਬੜੀ ਦੁੱਖ ਭਰੀ ਕਹਾਣੀ ਹੈ ਪੰਜਾਬ ਦੇ ਬੱਚਿਆਂ ਦੀ, ਗਰੀਬ ਬੱਚਿਆਂ ਦੀ। ਪੂਰੇ ਭਾਰਤ ਦੇ ਵਿੱਚ ਤਾਂ ਗਰੀਬ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਦਾਖਲਾ ਮਿਲ ਰਿਹਾ ਹੈਗਾ। ਇਹਦੀ ਜਿਹੜੀ ਧਾਰਾ, ਮਨਪ੍ਰੀਤ ਜੀ, ਮੈਂ ਦੱਸਣਾ ਚਾਹੁੰਦਾ ਕਿ 12(1)(c) ਜਿਹੜਾ ਸੈਕਸ਼ਨ ਹੈ, ਉਹ ਉਹਦਾ ਬਿਆਨ ਕਰਦਾ, ਉਹ ਕਹਿੰਦਾ ਕਾਨੂੰਨ ਦੇ ਮੁਤਾਬਕ ਕਿ 25% ਜਿਹੜੇ ਗਰੀਬ ਬੱਚੇ ਆ, ਉਹਨਾਂ ਦਾ ਦਾਖਲਾ ਪ੍ਰਾਈਵੇਟ ਸਕੂਲਾਂ ਵਿੱਚ ਹੋਏਗਾ, ਜਿਨ੍ਹਾਂ ਦੀ ਫੀਸ ਪੰਜਾਬ ਸਰਕਾਰ ਦੇਗੀ। ਲੇਕਿਨ ਪੰਜਾਬ ਸਰਕਾਰ ਨੇ ਇਹਨੂੰ ਲਾਗੂ ਨਹੀਂ ਕੀਤਾ ਔਰ 15 ਸਾਲ ਵੇਟ ਕਰਨ ਦੇ ਬਾਅਦ, ਕਿਉਂਕਿ ਬਹੁਤ ਸਾਰੇ ਇਦਾਂ ਦੇ ਯਤਨ ਹੋਏ ਜਿਨ੍ਹਾਂ ਨੂੰ ਬੂਰ ਨਹੀਂ ਪਿਆ, ਜਿਨ੍ਹਾਂ ਦੀ ਗੱਲ ਨਹੀਂ ਬਣੀ, ਫਿਰ ਅਸੀਂ 2024 ਦੇ ਵਿੱਚ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਕੋਲ ਗਏ, ਉੱਥੇ ਕੇਸ ਕੀਤਾ। ਸਾਡੇ ਨਾਲ ਇੱਕ ਹੋਰ ਦੋ ਹੋਰ ਸਾਥੀ ਸੀਗੇ, ਉਹ ਦੋ ਤਿੰਨ ਪਬਲਿਕ ਇੰਟਰਸਟ ਲਿਟੀਗੇਸ਼ਨ ਜਿਹਨੂੰ ਕਹਿੰਦੇ ਅਸੀਂ, ਜਨਹਿਤ ਯਾਚਕਾ ਕੀਤੀ। ਤੇ ਸਾਨੂੰ ਪਤਾ ਸੀ ਇਹ ਕਾਨੂੰਨ ਦੇ ਖਿਲਾਫ ਪੰਜਾਬ ਸਰਕਾਰ ਨੇ ਜਿਹੜਾ ਆਪਣਾ ਐਨਓਸੀ ਵਾਲੀ ਕੰਡੀਸ਼ਨ ਪਾਈ ਸੀ, ਜਿਹਨੂੰ ਅਸੀਂ 7.4 ਕਹਿੰਦੇ ਆ, ਪੰਜਾਬ ਜਿਹੜਾ ਰੂਲ ਹੈਗਾ, ਉਹ ਗੈਰ ਸੰਵਿਧਾਨਕ ਹੋਣ ਕਰਕੇ, ਗੈਰ ਕਾਨੂੰਨੀ ਹੋਣ ਕਰਕੇ ਮਾਨਯੋਗ ਹਾਈ ਕੋਰਟ ਨੇ ਉਹ ਕਾਨੂੰਨ ਰੱਦ ਕਰ ਦਿੱਤਾ ਔਰ ਨਾਲ ਹੀ ਹੁਕਮ ਕਰ ਦਿੱਤੇ 19 ਫਰਵਰੀ 2025 ਨੂੰ ਕਿ 2025 ਔਰ 26 ਦਾ ਜਿਹੜਾ ਸੈਸ਼ਨ ਆ, ਉਹਦੇ ਵਿੱਚ ਇਸ ਕਾਨੂੰਨ ਨੂੰ ਲਾਗੂ ਕੀਤਾ ਜਾਵੇ ਔਰ ਨਾਲ ਹੀ ਹਦਾਇਤ ਕੀਤੀ ਕਿ ਜਿਹੜੇ ਸੰਬੰਧਿਤ ਅਧਿਕਾਰੀ ਆ, ਉਹ ਜ਼ਿੰਮੇਵਾਰ ਹੋਣਗੇ। ਤੇ ਅੱਜ ਤੁਸੀਂ ਦੇਖ ਲਓ ਕਿ 5 ਮਹੀਨੇ ਹੋ ਗਏ ਆ, ਹਾਈ ਕੋਰਟ ਦੇ ਹੁਕਮ ਵੀ ਆ ਗਏ, ਫੈਸਲਾ ਵੀ ਆ ਗਿਆ, ਸਰਕਾਰ ਨੇ ਹਦਾਇਤਾਂ ਵੀ ਕਰ ਦਿੱਤੀਆਂ ਜਾਰੀ। ਲੇਕਿਨ ਹੈਰਾਨੀ ਦੀ ਗੱਲ ਇਹ ਆ ਕਿ ਪੰਜਾਬ ਵਰਗੇ ਸੂਬੇ ਦੇ ਵਿੱਚ ਹਾਈ ਕੋਰਟ ਦੇ ਹੁਕਮ ਵੀ ਲਾਗੂ ਨਹੀਂ ਹੋ ਰਹੇ, ਸੰਸਦ ਦਾ ਕਾਨੂੰਨ ਵੀ ਲਾਗੂ ਨਹੀਂ ਹੋ ਰਿਹਾ।
ਪੰਜਾਬ ਸਰਕਾਰ ਨੇ ਵੀ ਹਦਾਇਤਾਂ ਜਾਰੀ ਕਰਤੀਆਂ।
ਪੰਜਾਬ ਸਰਕਾਰ ਨੇ ਹਦਾਇਤਾਂ ਜਾਰੀ ਕਰ ਦਿੱਤੀਆਂ। ਉਹਦੀ ਮੈਂ ਦੱਸ ਦਿੰਦਾ ਕਿ 20 ਮਾਰਚ ਨੂੰ, 19 ਫਰਵਰੀ ਨੂੰ ਹੁਕਮ ਆਏ, 20 ਮਾਰਚ ਨੂੰ ਇਹਨਾਂ ਨੇ ਜਿਹੜਾ ਰੂਲ 7.4 ਸੀ ਉਹ ਵਿਡਰਾ ਕਰ ਲਿਆ, ਜਿਹੜਾ ਇਲੀਗਲ ਸੀਗਾ, ਅਨਕਨਸਟੀਟਿਊਸ਼ਨਲ ਸੀਗਾ। 21 ਮਾਰਚ ਨੂੰ ਸੈਕਟਰੀ ਐਜੂਕੇਸ਼ਨ, ਸਕੂਲ ਐਜੂਕੇਸ਼ਨ ਪੰਜਾਬ ਨੇ ਵੀ ਜਾਰੀ ਕਰ ਦਿੱਤੀਆਂ ਹਦਾਇਤਾਂ ਡੀਪੀਆਈ ਨੂੰ, ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ, ਡਿਸਟ੍ਰਿਕਟ ਐਜੂਕੇਸ਼ਨ ਅਫਸਰਾਂ ਨੂੰ ਵੀ ਇਹਨੂੰ ਲਾਗੂ ਕੀਤਾ ਜਾਵੇ। ਔਰ 24 ਮਾਰਚ 2025 ਨੂੰ ਡੀਪੀਆਈ ਜਿਹੜੇ ਪੰਜਾਬ ਦੇ ਨੇ ਐਲੀਮੈਂਟਰੀ ਐਜੂਕੇਸ਼ਨ ਦੇ, ਉਹਨਾਂ ਨੇ ਵੀ ਸਕੂਲਾਂ ਨੂੰ ਵੀ ਔਰ ਜ਼ਿਲ੍ਹਾ ਅਧਿਕਾਰੀਆਂ ਨੂੰ ਵੀ, ਜ਼ਿਲ੍ਹਾ ਸਿੱਖਿਆ ਅਧਿਕਾਰੀਆਂ ਨੂੰ ਵੀ ਹਦਾਇਤਾਂ ਜਾਰੀ ਕਰ ਦਿੱਤੀਆਂ। ਲੇਕਿਨ ਇਹਨਾਂ ਹਦਾਇਤਾਂ ਜਾਰੀ ਕਰਨ ਦੇ ਬਾਵਜੂਦ ਵੀ ਜ਼ਮੀਨੀ ਪੱਧਰ ਤੇ ਕਿਸੇ ਵੀ ਬੱਚੇ ਦਾ ਦਾਖਲਾ ਨਹੀਂ ਹੋ ਰਿਹਾ। ਸਾਰੇ ਜ਼ਿਲ੍ਹਿਆਂ ਦੇ ਵਿੱਚ, 23 ਜ਼ਿਲ੍ਹਿਆਂ ਦੇ ਵਿੱਚ ਸਾਡੇ ਕੋਲ ਰਿਪੋਰਟ ਹੈਗੀ ਆ। ਅਸੀਂ ਹੌਲੀ ਹੌਲੀ ਸਾਰਾ ਡੇਟਾ ਇਕੱਠਾ ਕੀਤਾ, ਲੋਕਾਂ ਨੇ ਅਪਲਾਈ ਕੀਤਾ। ਮੇਰੇ ਕੋਲ 115 ਕੇਸ ਨੇ, ਮੋਹਾਲੀ ਦੇ ਕੇਸ ਨੇ, ਬਠਿੰਡਾ, ਪਟਿਆਲਾ, ਗੁਰਦਾਸਪੁਰ, ਕਪੂਰਥਲਾ, ਰੋਪੜ, ਸਾਰੇ ਜ਼ਿਲ੍ਹਿਆਂ ਦੇ ਕੇਸ ਨੇ। ਲੇਕਿਨ ਇਹਨਾਂ ਕੋਈ ਐਪਲੀਕੇਸ਼ਨਾਂ ਵੀ ਆ ਗਈਆਂ।
ਪਰ ਇਹਦੇ 'ਚ ਕੀ ਕਾਰਨ ਹੈ? ਪ੍ਰਾਈਵੇਟ ਸਕੂਲਾਂ ਦੀ ਆਪਣੀ ਮਨਮਰਜ਼ੀ ਹੈ, ਉਹ ਦਾਖਲ ਨਹੀਂ ਕਰ ਰਹੇ, ਜਾਂ ਫਿਰ ਅਧਿਕਾਰੀਆਂ ਦੇ ਨਾਲ ਕੁਝ ਜਿਹੜਾ ਚੱਲ ਰਿਹਾ ਹੈ, ਉਹਨਾਂ ਨੂੰ ਤਾਲਮੇਲ ਦੇ ਵਿੱਚ ਲੈ ਲਿਆ ਪ੍ਰਾਈਵੇਟ ਸਕੂਲਾਂ ਨੇ ਕਿ ਇਹ ਜਿਹੜੇ ਪੂਰਾ ਨਹੀਂ ਹੋ ਰਿਹਾ ਪ੍ਰੋਸੈਸ?
ਜਿਹੜਾ ਉਹਨਾਂ ਨੇ ਲਿਖ ਕੇ ਦਿੱਤਾ, 12 ਸਕੂਲਾਂ ਦੀ ਮੈਂ ਗੱਲ ਕਰਦਾ, 12 ਸਕੂਲਾਂ ਦੀ ਡਿਟੇਲ ਸਾਡੇ ਕੋਲ ਹੈ। 12 ਸਕੂਲਾਂ ਨੇ ਲਿਖ ਕੇ ਦਿੱਤਾ ਜੀ, ਸਰਕਾਰ ਸਾਨੂੰ ਪੈਸੇ ਕਦੋਂ ਦੇਗੀ, ਇਹਦੀ ਫੀਸ ਕੌਣ ਦੇਗਾ, ਮਾਪੇ ਦੇਣਗੇ ਜਾਂ ਸਰਕਾਰ ਦੇਗੀ, ਕਿਹੜੇ ਰੇਟ ਨਾਲ ਦੇਗੀ, ਕਦੋਂ ਦੇਗੀ। ਪਹਿਲੀ ਗੱਲ ਤਾਂ ਹੈ ਕਿ ਕਾਨੂੰਨ ਦਾ ਸਾਰਿਆਂ ਨੂੰ ਪਤਾ ਹੈਗਾ। ਉਹਨਾਂ ਨੇ ਇਹ ਤਾਂ ਮੈਂ ਕਹਿਣਾ ਚਾਹੁੰਦਾ ਕਿ ਉਹਨਾਂ ਨੇ ਲਿਖਤੀ ਰੂਪ ਦੇ ਵਿੱਚ ਇਨਕਾਰ ਕਰ ਦਿੱਤਾ ਔਰ ਉਹਨਾਂ ਨੇ ਕਿਹਾ ਬੱਚਿਆਂ ਨੂੰ ਵੀ ਅੱਛੀ ਗੱਲ ਹੈ ਵੀ ਤੁਸੀਂ ਸਾਡੇ ਸਕੂਲ ਦੇ ਵਿੱਚ ਦਾਖਲਾ ਲੈਣਾ ਚਾਹੁੰਦੇ ਹੋ, ਪਰ ਇਹ ਦਾਖਲਾ ਐਜੂਕੇਸ਼ਨ ਮਹਿਕਮੇ ਨੇ ਕਰਨਾ ਹੈ, ਤੁਸੀਂ ਐਜੂਕੇਸ਼ਨ ਮਹਿਕਮੇ ਦੇ ਕੋਲ ਜਾਓ। ਸਕੂਲ ਵਾਲਿਆਂ ਨੇ ਐਜੂਕੇਸ਼ਨ ਮਹਿਕਮੇ ਦੇ ਕੋਲ ਭੇਜ ਦਿੱਤਾ, ਜ਼ਿਲ੍ਹਾ ਸਿੱਖਿਆ ਅਫਸਰਾਂ ਦੇ ਕੋਲ ਭੇਜ ਦਿੱਤਾ। ਜਦੋਂ ਸਿੱਖਿਆ ਅਫਸਰਾਂ ਕੋਲ ਭੇਜਿਆ, ਉਹਨਾਂ ਕੋਲ ਵੀ ਐਪਲੀਕੇਸ਼ਨਾਂ ਚਲੇ ਗਈਆਂ, ਸਕੂਲ ਕੋਲ ਵੀ ਚਲੇ ਗਈਆਂ, ਜ਼ਿਲ੍ਹਾ ਸਿੱਖਿਆ ਅਫਸਰਾਂ ਕੋਲ ਵੀ ਚਲੇ ਗਈਆਂ, ਲੇਕਿਨ ਦਾਖਲਾ ਕਿਸੇ ਨੂੰ ਨਹੀਂ ਮਿਲਿਆ। ਜਿਹੜੇ ਜ਼ਿਲ੍ਹਾ ਸਿੱਖਿਆ ਅਧਿਕਾਰੀ ਆ, ਉਹਨਾਂ ਨੇ ਜਿਹੜੀਆਂ ਐਪਲੀਕੇਸ਼ਨਾਂ ਆਈਆਂ ਅੱਗੇ DPI Punjab ਨੂੰ ਭੇਜ ਦਿੱਤੀਆਂ। ਜਿਹੜੀਆਂ ਦੋ ਤਿੰਨ ਗੱਲਾਂ ਸੀਗੀਆਂ, ਜਿਹੜੇ ਪ੍ਰਾਈਵੇਟ ਸਕੂਲ ਗੱਲ ਕਰਦੇ ਕਿ ਸਾਨੂੰ ਪੈਸਾ ਕੌਣ ਦੇਗਾ, ਕਦੋਂ ਦੇਗਾ, ਇਹਦੇ ਵਿੱਚ ਕਾਨੂੰਨ ਬੜਾ ਸਪਸ਼ਟ ਹੈ। ਪੰਜਾਬ ਸਰਕਾਰ ਨੇ ਬੱਚਿਆਂ ਦੀ ਫੀਸ ਦੇਣੀ ਹੈ, ਮਾਪਿਆਂ ਨੇ ਫੀਸ ਨਹੀਂ ਦੇਣੀ। ਸੈਕਸ਼ਨ 12(2) ਬੜਾ ਸਪਸ਼ਟ ਕਹਿੰਦਾ ਹੈ ਕਿ ਐਵਰੇਜ ਪਰ ਚਾਈਲਡ ਐਕਸਪੈਂਡੀਚਰ ਜਿਹੜਾ ਹੈਗਾ, ਉਹ ਪੰਜਾਬ ਸਰਕਾਰ ਨੇ ਦੇਣਾ, ਸੂਬਾ ਸਰਕਾਰ ਨੇ ਦੇਣਾ ਹੈ। ਇਹ ਬੜਾ ਕਲੀਅਰ ਹੈਗਾ। ਔਰ ਲੇਕਿਨ ਉਹ ਇਹਨਾਂ ਚੀਜ਼ਾਂ ਦਾ ਬਹਾਨਾ ਲਾ ਰਹੇ ਵੀ ਅਸੀਂ ਦਾਖਲੇ ਅਸੀਂ ਕਰਨੇ ਆ ਜਾਂ ਜ਼ਿਲ੍ਹਾ ਸਿੱਖਿਆ ਅਫਸਰਾਂ ਨੇ ਕਰਨੇ ਜਾਂ ਐਜੂਕੇਸ਼ਨ ਮਹਿਕਮੇ ਨੇ ਕਰਨੇ ਆ। ਫਿਰ ਕਿਹੜੀ ਕਲਾਸ ਦੇ ਵਿੱਚ ਕਰਨੇ ਆ, ਪਹਿਲੀ 'ਚ ਕਰਨੇ ਆ, ਨਰਸਰੀ 'ਚ ਕਰਨੇ ਆ, LKG 'ਚ ਕਰਨੇ ਆ, ਇਹਦੇ ਬਾਰੇ ਸਾਰਾ ਮਤਲਬ ਕਨਫਿਊਜ਼ਨ ਹੈਗਾ। ਤੇ ਉਹ ਕਹਿੰਦੇ ਜੀ ਸਰਕਾਰ ਦੀਆਂ ਹਦਾਇਤਾਂ ਕਲੀਅਰ ਨਹੀਂ ਹੈ, ਸਪਸ਼ਟ ਨਹੀਂ ਹੈਗੀਆਂ, ਡਿਟੇਲਡ।
ਇਹ ਪ੍ਰਾਈਵੇਟ ਸਕੂਲ ਕਹਿ ਰਹੇ ਨੇ।
ਪ੍ਰਾਈਵੇਟ ਸਕੂਲ ਕਹਿ ਰਹੇ ਨੇ, ਲੇਕਿਨ ਅਸੀਂ ਬਹੁਤ ਸਾਰੀਆਂ ਚਿੱਠੀਆਂ ਲਿਖੀਆਂ ਨੇ, ਮੈਮੋਰੰਡਮ ਵੀ ਦਿੱਤੇ ਨੇ, ਧਰਨੇ ਵੀ ਦਿੱਤੇ ਨੇ। ਉਹਦੇ ਬਾਵਜੂਦ ਵੀ ਪੰਜਾਬ ਸਰਕਾਰ ਨੇ 5 ਮਹੀਨਿਆਂ ਦੇ ਵਿੱਚ ਇਹ ਹਦਾਇਤਾਂ ਜਾਰੀ ਨਹੀਂ ਕੀਤੀਆਂ, ਸਪਸ਼ਟ ਨਹੀਂ ਕੀਤਾ, ਕਨਫਿਊਜ਼ਨ ਨੂੰ ਦੂਰ ਨਹੀਂ ਕੀਤਾ। ਇਹ ਤਾਂ ਇੱਕ ਮਹੀਨੇ ਦੀ ਗੱਲ ਹੈ ਜਾਂ 15 ਦਿਨ ਦੀ ਗੱਲ ਹੈ।
ਯਾਨੀ ਕਿ ਸੈਸ਼ਨ ਵੀ ਸੈਸ਼ਨ ਵੀ ਨਿਕਲ ਸਕਦਾ ਉਹਨੇ 'ਚ।
ਇਹ ਕਰ ਸਕਦੇ। ਤੁਸੀਂ ਇਹ ਦੇਖੋ ਕਿ ਹਾਈ ਕੋਰਟ ਦੇ ਹੁਕਮਾਂ ਨੂੰ 5 ਮਹੀਨੇ ਹੋ ਗਏ ਆ, ਅੱਜ 31 ਜੁਲਾਈ ਹੈ। ਜਿਹੜੇ ਸਕੂਲ ਹੈ 1 ਅਪ੍ਰੈਲ ਤੋਂ ਸ਼ੁਰੂ ਹੋ ਜਾਂਦੇ ਆ, ਅਪ੍ਰੈਲ ਲੰਘ ਗਿਆ, ਮਈ ਲੰਘ ਗਿਆ, ਜੂਨ ਲੰਘ ਗਿਆ, ਅੱਜ ਜੁਲਾਈ ਵੀ ਲੰਘ ਗਿਆ, ਠੀਕ ਹੈ। 4 ਮਹੀਨੇ ਦੀ ਪੜ੍ਹਾਈ ਖਤਮ ਹੋ ਚੁੱਕੀ ਆ, ਬੱਚਿਆਂ ਨੂੰ ਦਾਖਲਾ ਤੱਕ ਨਹੀਂ ਮਿਲਿਆ। ਜੇ ਦਾਖਲਾ ਨਹੀਂ ਮਿਲਿਆ ਤਾਂ ਤੁਸੀਂ ਕੀ ਉਮੀਦ ਕਰੋਗੇ ਕਿ ਦਾਖਲੇ ਹੋਣਗੇ? ਔਰ ਇਹ ਸਾਲ ਦੇ ਵਿੱਚ ਵੀ ਜਿਹੜਾ 2025-26 ਦੇ ਵਿੱਚ ਹਾਈ ਕੋਰਟ ਨੇ ਜੋ ਹੁਕਮ ਦਿੱਤੇ ਸੀਗੇ ਵੀ ਉਹਨੂੰ ਲਾਗੂ ਕੀਤਾ ਜਾਵੇ, ਉਹ ਜ਼ਮੀਨੀ ਪੱਧਰ ਤੇ ਲਾਗੂ ਹੀ ਨਹੀਂ ਹੋਇਆ। ਜੇ ਲਾਗੂ ਨਹੀਂ ਹੋਇਆ ਤੇ ਇਹਦੇ ਵਿੱਚ ਸਰਕਾਰ ਵੀ ਗੰਭੀਰ ਨਹੀਂ ਲੱਗਦੀ, ਇਹਦੀ ਮਨਸ਼ਾ ਵੀ ਠੀਕ ਨਹੀਂ ਲੱਗਦੀ, ਇਹਨਾਂ ਦੇ ਅਧਿਕਾਰੀ ਦੀ ਠੀਕ ਨਹੀਂ ਲੱਗਦੀ। ਉਹਨਾਂ ਕੋਲ ਐਪਲੀਕੇਸ਼ਨ ਵੀ ਆ ਚੁੱਕੀਆਂ ਨੇ, ਉਹ ਨਹੀਂ ਕਰਦੇ। ਸਰਕਾਰ ਦੇ ਹਾਈ ਕੋਰਟ ਦੇ ਹੁਕਮਾਂ ਦੇ ਬਾਵਜੂਦ ਵੀ।
ਹਦਾਇਤਾਂ ਤਾਂ ਪ੍ਰਾਈਵੇਟ ਸਕੂਲਾਂ ਨੂੰ ਵੀ ਹੋਈਆਂ ਹੋਣੀਆਂ ਕਿ ਤੁਸੀਂ ਇਹ
ਪ੍ਰਾਈਵੇਟ ਸਕੂਲਾਂ ਨੂੰ ਵੀ ਮੈਂ ਜਿਹੜਾ ਜ਼ਿਕਰ ਕੀਤਾ ਕਿ DPI Punjab ਨੇ ਪ੍ਰਾਈਵੇਟ ਸਕੂਲਾਂ ਨੂੰ ਵੀ ਹਦਾਇਤਾਂ ਕੀਤੀਆਂ ਨੇ, ਉਹਨਾਂ ਕੋਲ ਚਿੱਠੀਆਂ ਪਹੁੰਚ ਚੁੱਕੀਆਂ ਨੇ, ਲੇਕਿਨ ਇਹਨਾਂ ਦੋਨਾਂ ਦੀ ਮਨਸ਼ਾ ਜਾਂ ਕਹਿ ਲਓ ਬੈਡ ਇੰਟੈਂਸ਼ਨ ਹੈਗੀ ਆ। ਨਾ ਸਰਕਾਰੀ ਅਧਿਕਾਰੀ ਲਾਗੂ ਕਰ ਰਹੇ ਆ, ਨਾ ਪ੍ਰਾਈਵੇਟ ਸਕੂਲ ਲਾਗੂ ਕਰ ਰਹੇ ਆ। ਲੇਕਿਨ ਨੁਕਸਾਨ ਕਿਹਦਾ ਹੋ ਰਿਹਾ? ਬੱਚਿਆਂ ਦਾ, ਮਾਪਿਆਂ ਦਾ। ਉਹਨਾਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ, ਦਾਖਲਾ ਨਹੀਂ ਮਿਲ ਰਿਹਾ। ਜਿਹੜਾ ਕਾਨੂੰਨ ਭਾਰਤੀ ਸੰਸਦ ਨੇ 15 ਸਾਲ ਪਹਿਲਾਂ ਬਣਾਇਆ ਸੀਗਾ, ਉਹ ਲਾਗੂ ਨਹੀਂ ਹੋ ਰਿਹਾ। ਫਿਰ ਉਸ ਤੋਂ ਬਾਅਦ ਹਾਈ ਕੋਰਟ ਦੇ, ਹੈਰਾਨੀ ਦੀ ਗੱਲ ਤਾਂ ਹੈ ਕਿ ਹਾਈ ਕੋਰਟ ਦੇ ਹੁਕਮਾਂ ਨੂੰ ਵੀ ਉਹ ਇਗਨੋਰ ਕੀਤਾ ਜਾ ਰਿਹਾ, ਉਹਨੂੰ ਵੀ ਨਹੀਂ ਮੰਨ ਰਹੇ।
ਇਗਨੋਰ ਕੀਤਾ ਜਾ ਇਹਦੇ 'ਚ ਦਾਸ ਜੀ, ਇਹਦੇ 'ਚ ਗੱਲ ਕੀਤੀ ਜਾਵੇ ਜੇ ਬੱਚੇ ਨੇ ਜਿਹੜੇ, ਉਹਨਾਂ ਦੀ ਫੀਸ ਦਾ ਮਸਲਾ ਹੈ, ਪ੍ਰਾਈਵੇਟ ਸਕੂਲ ਕਿਤੇ ਨਾ ਕਿਤੇ ਇਨਸਿਕਿਉਰਿਟੀ ਵੀ ਉਹਦੇ 'ਚ ਹੈਗੇ ਨੇ ਕਿ ਸਾਨੂੰ ਪੈਸੇ ਮਿਲਣੇ ਨੇ ਜਾਂ ਨਹੀਂ ਮਿਲਣੇ, ਅਸੀਂ ਆਪਣਾ ਇੰਨਾ ਪੈਸਾ ਕਿਵੇਂ ਜਿਹੜਾ ਦਾਅ 'ਤੇ ਲਾ ਸਕਦੇ ਹਾਂ। ਦੂਜੀ ਐਨਓਸੀ ਵਾਲੀ ਗੱਲ ਤੁਸੀਂ ਜਿਹੜੀ ਜ਼ਿਕਰ ਕੀਤਾ ਕਿ ਐਨਓਸੀ ਦਾ ਜਿਹੜਾ ਮੱਦ ਇੱਕ ਸ਼ਾਮਲ ਕੀਤੀ ਗਈ ਸੀ, ਪੰਜਾਬ ਸਰਕਾਰ ਨੇ ਉਹਨੂੰ ਅਮੈਂਡ ਕੀਤਾ ਹੈ। ਜੇ ਐਨਓਸੀ ਪੰਜਾਬ ਸਰਕਾਰ ਜੇ ਇਹੀ ਕਹਿੰਦੀ ਹੈ ਕਿ ਅਸੀਂ ਪਹਿਲਾਂ ਹੀ ਕਰਜ਼ੇ 'ਚ ਆਂ, ਫੀਸ ਭਰ ਨਹੀਂ ਸਕਦੇ, ਔਰ ਐਨਓਸੀ ਕਿਵੇਂ ਦੇ ਦਈਏ ਜੇ ਸਾਡੇ ਕੋਲੇ ਸਰਕਾਰੀ ਸਕੂਲਾਂ 'ਚ ਹੀ ਜਗ੍ਹਾ ਹੈ ਤਾਂ ਬੱਚੇ ਸਰਕਾਰੀ ਸਕੂਲਾਂ 'ਚ ਹੀ ਪੜ੍ਹਨਗੇ।
ਮਨਪ੍ਰੀਤ ਜੀ, ਇਹ ਤਾਂ ਗੱਲ ਹੁਣ ਖਤਮ ਹੋ ਚੁੱਕੀ ਹੈ। ਐਨਓਸੀ ਵਾਲਾ ਤਾਂ ਪੁਰਾਣੀ ਕਹਾਣੀ ਹੋ ਗਈ। ਐਨਓਸੀ ਵਾਲੀ ਕੰਡੀਸ਼ਨ ਜਿਹੜਾ 7.4 ਸੀਗਾ, ਉਹ ਤਾਂ ਕਾਨੂੰਨ ਰੱਦ ਕਰ ਦਿੱਤਾ, ਰੂਲ ਰੱਦ ਕਰ ਦਿੱਤਾ ਪੰਜਾਬ ਸਰਕਾਰ ਦਾ। ਜਿਹੜਾ ਇੱਕ ਰੋੜਾ ਸੀਗਾ, ਜਿਹੜਾ ਇੱਕ ਰੋਡ ਬਲਾਕ ਸੀਗਾ, ਉਹ ਤਾਂ ਸਾਡੇ ਪਟੀਸ਼ਨ ਦੇ ਆਧਾਰ ਤੇ ਹਾਈ ਕੋਰਟ ਨੇ ਉਹਨੂੰ ਰੱਦ ਕਰ ਦਿੱਤਾ ਹੈਗਾ। ਹੁਣ ਤਾਂ ਇਹਨੂੰ ਲਾਗੂ ਕਰਨਾ ਹੈਗਾ। ਤੇ ਮੈਂ ਜਿਵੇਂ ਕਿ ਜ਼ਿਕਰ ਕੀਤਾ ਹੈਗਾ ਕਿ ਇਹਨਾਂ ਦੀ ਜਿਹੜੀ ਫੀਸ ਆ, ਉਹ ਸਰਕਾਰ ਨੇ ਦੇਣੀ ਆ, ਸਰਕਾਰ ਨੇ ਫੀਸ ਦੇਣੀ ਆ, ਮਾਪਿਆਂ ਨੇ ਫੀਸ ਨਹੀਂ ਦੇਣੀ। ਇਸ ਕਰਕੇ ਇਹ ਉਹ ਮੰਗ ਕਰ ਰਹੇ ਆ। ਤੇ ਮੈਂ ਤੁਹਾਨੂੰ ਜ਼ਿਕਰ ਕਰਨਾ ਚਾਹੁੰਦਾ ਇੱਕ ਬਹੁਤ ਮਹੱਤਵਪੂਰਨ ਜਿਹੜੀ ਜੱਜਮੈਂਟ ਹੈ। ਜੱਜਮੈਂਟ ਕਿਹੜੀ ਹੈ? ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀ 2015 ਦੀ ਜੱਜਮੈਂਟ ਹੈ। ਉਹ ਹਰਿਆਣਾ ਦੇ ਕੇਸ ਦੇ ਵਿੱਚ ਜੱਜਮੈਂਟ ਆਈ ਸੀ, ਲੇਕਿਨ ਪੰਜਾਬ ਤੇ ਵੀ ਲਾਗੂ ਹੁੰਦੀ, ਪੂਰੇ ਇੰਡੀਆ ਤੇ ਲਾਗੂ ਹੁੰਦੀ ਹੈ। ਉਹ ਕਹਿੰਦੇ ਫੀਸ ਦਾ ਮਾਮਲਾ ਸਰਕਾਰ ਔਰ ਸਕੂਲਾਂ ਦੇ ਵਿਚਕਾਰ ਹੈ। ਜਦ ਮਾਪਿਆਂ ਨੇ ਫੀਸ ਦੇਣੀ ਹੀ ਨਹੀਂ ਹੈ ਤੇ ਤੁਸੀਂ ਬੱਚਿਆਂ ਨੂੰ ਦਾਖਲਾ ਕਿਉਂ ਨਹੀਂ ਦਿੰਦੇ? ਇਸ ਕਰਕੇ ਬਹੁਤ ਸਖਤ ਹੁਕਮ ਕੀਤੇ ਸੀਗੇ ਅਦਾਲਤ ਨੇ ਹਰਿਆਣਾ ਦੇ ਕੇਸ ਦੇ ਵਿੱਚ ਵੀ ਕਿ ਬੱਚਿਆਂ ਨੂੰ ਤੁਸੀਂ, ਬੱਚਿਆਂ ਦਾ ਫੰਡਾਮੈਂਟਲ ਰਾਈਟ ਹੈ, ਮੌਲਿਕ ਅਧਿਕਾਰ ਹੈ, ਉਹਨਾਂ ਦਾ ਤੁਸੀਂ ਦਾਖਲਾ ਰੋਕ ਨਹੀਂ ਸਕਦੇ। ਤੁਹਾਡੀ ਗੱਲਬਾਤ ਹੈਗੀ ਹੈ ਸਰਕਾਰ ਦੇ ਨਾਲ, ਸਰਕਾਰ ਦੇ ਨਾਲ ਤੁਸੀਂ ਫੀਸ ਲਓ। ਹਾਂ, ਤੁਹਾਡੀ ਗੱਲ ਠੀਕ ਹੈ ਮਨਪ੍ਰੀਤ ਜੀ ਕਿ ਇਹਨਾਂ ਨੂੰ ਖਦਸ਼ਾ ਹੈਗਾ ਪ੍ਰਾਈਵੇਟ ਸਕੂਲਾਂ ਨੂੰ, ਉਹਨਾਂ ਨੂੰ ਚਿੰਤਾ ਹੈ ਵੀ ਸਾਨੂੰ ਪੈਸਾ ਮਿਲਣਾ ਨਹੀਂ ਮਿਲਣਾ, ਕਦੋਂ ਮਿਲਣਾ, ਕਿੰਨਾ ਮਿਲਣਾ। ਉਹਦੇ ਵਿੱਚ ਇੱਕ ਲਾਈਨ ਬੜੀ ਸਪਸ਼ਟ ਹੈ, reimbursement of school fees ਜਿਹੜੀ ਆ, ਉਹ ਸਰਕਾਰ ਤੋਂ ਪ੍ਰਾਈਵੇਟ ਸਕੂਲਾਂ ਲੈਣੀ ਹੈ। ਰੀਇੰਬਰਸਮੈਂਟ ਦਾ ਮਤਲਬ ਹੁੰਦਾ ਮੈਂ ਪਹਿਲਾਂ ਖਰਚਾ ਕਰਾਂਗਾ, ਜਦੋਂ ਸਾਲ ਪੂਰਾ ਹੋ ਜਾਏਗਾ, ਸਾਲ ਪੂਰਾ ਹੋਣ ਤੋਂ ਬਾਅਦ ਜਿਹੜੇ ਪ੍ਰਾਈਵੇਟ ਸਕੂਲ ਹੈਗੇ ਆ, ਉਹ ਜ਼ਿਲ੍ਹਾ ਸਿੱਖਿਆ ਅਧਿਕਾਰੀ, ਜਿਹੜਾ ਡਿਸਟ੍ਰਿਕਟ ਐਜੂਕੇਸ਼ਨ ਅਫਸਰ ਐਲੀਮੈਂਟਰੀ ਹੈ ਜ਼ਿਲ੍ਹੇ ਦਾ, ਉਹਨੂੰ ਆਪਣਾ ਰਿਕਾਰਡ ਪੇਸ਼ ਕਰਨਗੇ ਵੀ ਮੇਰੇ ਇੰਨੇ ਬੱਚੇ ਦਾਖਲ ਹੋਏ ਸੀ, ਉਹਨਾਂ ਦਾ ਇੰਨਾ ਖਰਚਾ ਬਣਦਾ ਆ, ਮੈਨੂੰ ਇਹ ਖਰਚਾ ਦਿੱਤਾ ਜਾਵੇ। ਉਹਨਾਂ ਨੂੰ ਇਹੀ ਡਰ ਹੈ ਵੀ ਸਾਨੂੰ ਕਿੰਨਾ ਮਿਲੇਗਾ, ਕਿੰਨਾ ਮਿਲੇਗਾ, ਜਾਂ ਮਿਲੇਗਾ ਜਾਂ ਨਹੀਂ ਮਿਲੇਗਾ, ਜਾਂ ਲੇਟ ਮਿਲੇਗਾ। ਸੋ ਪ੍ਰਸ਼ਨ ਇੱਕ ਹੋਰ ਜਿਹੜੀ ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਜੋ ਕਿ ਸ਼ਾਇਦ ਮਹੱਤਵਪੂਰਨ ਮਸਲਾ ਹੈ, ਪ੍ਰਾਈਵੇਟ ਸਕੂਲਾਂ ਦੀ ਜਿਹੜੀ ਫੀਸ ਹੈ ਉਹ ਬਹੁਤ ਜ਼ਿਆਦਾ ਹੈ, ਜਿਹੜੀ ਕਿ ਗਰੀਬ ਲੋਕ ਅਫੋਰਡ ਨਹੀਂ ਕਰ ਸਕਦੇ। ਨੰਬਰ 2, ਜਿਹੜਾ ਫਾਰਮੂਲਾ ਕਿ ਪਰ ਚਾਈਲਡ ਐਕਸਪੈਂਡੀਚਰ ਹੈ, ਉਹਦੇ ਮੁਤਾਬਕ ਜਿਹੜੀ ਔਸਤ ਫੀਸ ਬਣਦੀ ਹੈ, ਉਹ ਸ਼ਾਇਦ ਘੱਟ ਬਣਦੀ ਹੋਵੇਗੀ। ਸਰਕਾਰੀ ਪ੍ਰਾਈਵੇਟ ਸਕੂਲਾਂ ਨੂੰ ਇਹ ਚਿੰਤਾ ਕਿ ਅਸੀਂ ਪ੍ਰਾਈਵੇਟ ਸਕੂਲ ਬੱਚਿਆਂ ਨੂੰ ਅਗਰ ਦਾਖਲਾ ਦਿੰਦੇ, ਸਾਨੂੰ ਜ਼ਿਆਦਾ ਪੈਸੇ ਮਿਲਦੇ ਆ, ਤੇ ਜੇ ਸਰਕਾਰ ਇਸ ਕਾਨੂੰਨ ਦੇ ਰਾਹੀਂ 25% ਬੱਚਿਆਂ ਦੇ ਰਾਹੀਂ ਸਾਨੂੰ ਪੈਸੇ ਮਿਲਦੇ ਆ ਤੇ ਉਹ ਘੱਟ ਮਿਲਣਗੇ। ਦੂਸਰੀ ਗੱਲ ਇਹ ਕਿ ਵੀ ਸਾਡੇ ਕੋਲ ਤਾਂ ਬਹੁਤ ਵਧੀਆ ਬੱਚੇ ਆਉਂਦੇ ਆ, ਜਿਨ੍ਹਾਂ ਦੀ ਬੈਕਗ੍ਰਾਉਂਡ ਬੜੀ ਵਧੀਆ, intellectual background, financial background, social background ਬਹੁਤ ਵਧੀਆ ਆ। ਤਾਂ ਇਸ ਕਰਕੇ ਇਹਨਾਂ
ਕਿਤੇ ਇਹ ਸਟੈਪ ਪ੍ਰਾਈਵੇਟ ਸਕੂਲਾਂ ਦਾ ਇਹ ਮਾਮਲਾ ਡਿਸਕ੍ਰਿਮੀਨੇਟਰੀ ਤਾਂ ਨਹੀਂ ਹੈਗਾ ਕਿ ਜਿਹੜੇ ਬੱਚੇ ਗਰੀਬ ਘਰਾਂ ਚੋਂ ਆਉਣਗੇ, ਉਹ ਜਿਹੜੇ ਇੱਕ ਕਲਾਸ ਦੇ ਬੱਚੇ ਆਉਣੇ ਨੇ, ਅਮੀਰ ਕਲਾਸ ਤੋਂ, ਇੱਕ ਲੋਅਰ ਕਲਾਸ ਤੋਂ ਆਉਣੇ ਨੇ, ਇਸ ਕਰਕੇ ਉਹ ਇਕੱਠਾ ਨਹੀਂ ਹੋਣ ਦੇਣਾ ਚਾਹੁੰਦੇ ਜਾਂ ਸਪੇਸ ਆ ਜਿਹੜੀ?
ਕਲਾਸ ਨਹੀਂ, ਇਹਦੇ ਵਿੱਚ ਮਨਪ੍ਰੀਤ ਜੀ, ਸਮਝਣੇ ਵਾਲੀ ਗੱਲ ਹੈ ਕਿ ਜਿਹੜਾ ਕਾਨੂੰਨ ਹੈ ਨਾ, 25% ਦੇ ਵਿੱਚ ਚਾਹੇ ਉਹ ਬ੍ਰਾਹਮਣ ਹੋਵੇ, ਜੱਟ ਹੋਵੇ, ਬਾਣੀਆ ਹੋਵੇ, ਖੱਤਰੀ ਹੋਵੇ, ਉਹਨਾਂ ਦੇ ਬੱਚਿਆਂ ਨੂੰ ਵੀ, ਇਕਨੋਮਿਕਲੀ ਵੀਕਰ ਸੈਕਸ਼ਨ ਅਗਰ ਹੈਗੇ ਆ ਉਹ, ਉਹਨਾਂ ਦੇ ਬੱਚਿਆਂ ਨੂੰ ਵੀ ਮਿਲਣਾ। ਸਿੱਖ ਹੋਵੇ,
ਹਰ ਗਰੀਬ ਬੱਚਾ।
ਸਿੱਖ ਹੋਵੇ, ਹਿੰਦੂ ਹੋਵੇ, ਮੁਸਲਮਾਨ ਹੋਵੇ, ਈਸਾਈ ਹੋਵੇ, ਉਹਨਾਂ ਦੇ ਬੱਚਿਆਂ ਨੂੰ ਵੀ ਮਿਲਣਾ ਆ। ਇਹਦੇ ਵਿੱਚ ਐਸਸੀ ਦੇ ਬੱਚਿਆਂ ਨੂੰ ਵੀ ਮਿਲਣਾ ਹੈ, ਬੈਕਵਰਡ ਕਲਾਸ ਦੇ ਬੱਚਿਆਂ ਨੂੰ ਵੀ ਮਿਲਣਾ ਹੈਗਾ। ਲੇਕਿਨ ਇਹਦੀ ਖਰਚਾ ਜਿਹੜਾ ਆ, ਉਹ ਸਰਕਾਰ ਨੇ ਦੇਣਾ ਆ। ਇਹ ਬੜੀ ਸਪਸ਼ਟ ਹੈ, ਇਹਦੇ ਵਿੱਚ ਕੋਈ ਉਹ ਗੱਲ ਨਹੀਂ ਹੈ ਕਿ ਨੈਚੁਰਲੀ ਕਿ ਪਾਰਲੀਮੈਂਟ ਨੇ ਇੱਕ ਸੋਚਿਆ ਵੀ ਇਹਨਾਂ ਬੱਚਿਆਂ ਨੂੰ ਵੀ, ਗਰੀਬ ਬੱਚਿਆਂ ਨੂੰ ਵੀ ਔਰ ਇਹਨਾਂ ਜਿਹੜੇ ਆ ਵਰਗਾਂ ਦੇ ਲੋਕ ਹੈ ਬੱਚਿਆਂ, ਉਹਨਾਂ ਨੂੰ ਵੀ ਇਦਾਂ ਦੀ ਇੱਕ ਮਿਆਰੀ ਸਿੱਖਿਆ ਦਾ ਮੌਕਾ ਮਿਲਣਾ ਚਾਹੀਦਾ। ਉਹ ਕਹਿੰਦੇ 100 ਨਹੀਂ ਦੇ ਸਕਦੇ ਤੁਸੀਂ, 25% ਤਾਂ ਦੇ ਦਿਓ। ਇਹ ਪੰਜਾਬ ਸਰਕਾਰ 25% ਵੀ ਦੇਣ ਲਈ ਤਿਆਰ ਨਹੀਂ ਹੈ। ਤੁਸੀਂ ਗੱਲ ਕੀਤੀ ਵੀ ਇਹਨਾਂ ਕੋਲ ਪੈਸੇ ਨਹੀਂ ਹੈ। ਸਾਰੀਆਂ ਪੰਜਾਬ ਦੇ ਵਿੱਚ ਕਿੰਨੀਆਂ ਸਕੀਮਾਂ ਨੇ, ਬਿਜਲੀ ਫ੍ਰੀ, ਬੱਸਾਂ ਫ੍ਰੀ, ਆਟਾ ਦਾਲ ਫ੍ਰੀ, ਤੇ ਸਿੱਖਿਆ ਕਿਉਂ ਨਹੀਂ ਫ੍ਰੀ? ਸਿੱਖਿਆ ਵੀ ਮਿਲਣੀ ਚਾਹੀਦੀ ਹੈ।
ਬਿਲਕੁਲ।
ਠੀਕ ਹੈ, ਕਿਉਂਕਿ ਪੰਜਾਬ ਦੇ ਵਿੱਚ ਕਿੰਨੇ ਸਕੂਲ ਨੇ, 3 ਲੱਖ ਬੱਚਾ ਦਾਖਲ ਹੁੰਦਾ, ਉਹਦੇ ਤੇ ਵੀ ਖਰਚਾ ਕਰਦੇ ਆ ਨਾ। ਤੇ ਜੇ ਤੁਸੀਂ 25% ਬੱਚਿਆਂ ਤੇ ਖਰਚਾ ਕਰੋਗੇ ਤਾਂ ਕਿੰਨਾ ਖਰਚਾ ਆ ਜਾਏਗਾ?
ਚੰਗੀ ਸਿੱਖਿਆ ਲੈ ਸਕਦੇ ਬਹੁਤ ਸਾਰੇ ਬੱਚੇ ਪ੍ਰਾਈਵੇਟ। ਜੀ, ਬਿਲਕੁਲ।
ਸੋ ਇਹ ਤਾਂ ਹਾਈ ਕੋਰਟ ਦੇ ਹੁਕਮ ਹੈ। ਜੇ ਲਾਗੂ ਨਹੀਂ ਹੁੰਦੇ, ਸਾਡੀ ਅਲਟੀਮੇਟਲੀ ਜਿਹੜਾ ਅਗਲਾ ਕਦਮ ਹੈ, ਅਗਲਾ ਸਟੈਪ ਇਹ ਹੋਏਗਾ ਕਿ ਅਸੀਂ ਮਾਨਯੋਗ ਹਾਈ ਕੋਰਟ ਦੇ ਕੋਲ ਜਾਵਾਂਗੇ, ਕੰਟੈਂਪਟ ਆਫ ਕੋਰਟ the case ਕਰਾਂਗੇ ਔਰ ਇਹਦੇ ਨਾਲ ਅਸੀਂ ਜਿਹੜਾ ਜਿਹਨੂੰ ਪੰਜਾਬੀ ਦੇ ਵਿੱਚ ਕਹਿੰਦੇ ਮਾਨਹਾਨੀ ਦਾ ਕੇਸ ਪੰਜਾਬ ਸਰਕਾਰ ਦੇ ਖਿਲਾਫ ਲੈ ਕੇ ਜਾਵਾਂਗੇ ਔਰ ਤਾਂ ਕਿ ਦੱਸ ਸਕੇ ਪੰਜਾਬ ਸਰਕਾਰ ਦੇ ਅਧਿਕਾਰੀ ਔਰ ਪ੍ਰਾਈਵੇਟ ਸਕੂਲ ਇਹਨੂੰ ਲਾਗੂ ਨਹੀਂ ਕਰ ਰਹੇ। ਅਸੀਂ ਬਹੁਤ ਜਲਦੀ ਹੀ ਪੰਜਾਬ ਹਾਈ ਕੋਰਟ ਦੇ ਵਿੱਚ ਆਪਣਾ ਕੇਸ ਲੈ ਕੇ ਜਾ ਰਹੇ ਹਾਂ ਕਿ 19 ਫਰਵਰੀ ਦੇ ਔਰ 9 ਅਪ੍ਰੈਲ ਦੇ ਔਰ 19 ਮਈ ਦੇ ਜਿਹੜੇ ਹੁਕਮ ਹੈ, ਪੰਜਾਬ ਸਰਕਾਰ ਦੇ ਅਧਿਕਾਰੀਆਂ ਨੇ ਇੰਪਲੀਮੈਂਟ ਨਹੀਂ ਕੀਤੇ। ਇਸ ਕਰਕੇ ਅਸੀਂ ਉਹਨਾਂ ਨੂੰ ਗੁਜ਼ਾਰਿਸ਼ ਕਰਾਂਗੇ ਹਾਈ ਕੋਰਟ ਨੂੰ, ਮਾਨਯੋਗ ਹਾਈ ਕੋਰਟ ਨੂੰ, ਕਿ ਇਹਨਾਂ ਜੋ ਜ਼ਰੂਰੀ ਕਾਰਵਾਈ ਬਣਦੀ ਆ ਉਹ ਕੀਤੀ ਜਾਵੇ ਔਰ ਇਸ ਕਾਨੂੰਨ ਨੂੰ ਪੰਜਾਬ ਦੇ ਵਿੱਚ ਵੀ ਲਾਗੂ ਕੀਤਾ ਜਾਵੇ, ਜਿੱਦਾਂ ਭਾਰਤ ਦੇ ਬਾਕੀ ਸੂਬਿਆਂ ਦੇ ਵਿੱਚ ਇਸ ਕਾਨੂੰਨ ਨੂੰ ਲਾਗੂ ਕੀਤਾ ਜਾ ਰਿਹਾ ਹੈ।
ਜੀ ਜੀ, ਬਹੁਤ ਧੰਨਵਾਦ। ਔਰ ਇਹਨਾਂ ਸੱਜਣਾਂ ਦੇ ਵੱਲੋਂ ਜਿਹੜਾ ਇਹ ਕਦਮ ਚੁੱਕਿਆ ਗਿਆ ਕਿ ਅਸੀਂ ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਨੇ, 25% ਜਿਹੜਾ ਕੋਟਾ ਪ੍ਰਾਈਵੇਟ ਸਕੂਲਾਂ 'ਚ ਬਣਦਾ ਹੈ, ਜਿਹਦੀ ਫੀਸ ਸਰਕਾਰ ਨੇ ਦੇਣੀ ਹੈ, ਉਹਨਾਂ ਨੂੰ ਇੱਕ ਮਿਆਰੀ ਸਿੱਖਿਆ ਦਵਾ ਸਕੀਏ। ਹਾਲਾਂਕਿ ਕੀ ਹੁੰਦਾ ਇਹ ਦੇਖਣਾ ਹੋਵੇਗਾ, ਪਰ ਹੁਣ ਤੱਕ ਜੋ ਸਾਹਮਣੇ ਆਇਆ ਉਹਦੇ 'ਚ ਪ੍ਰਸ਼ਾਸਨਿਕ ਜਿਹੜਾ ਅਮਲਾ ਹੈ ਉਹ ਬੜਾ ਅਵੇਸਲਾ ਨਜ਼ਰ ਆਉਂਦਾ ਹੈ ਕਿ ਹਾਈ ਕੋਰਟ ਵੀ ਗਾਈਡਲਾਈਨਸ ਆ ਜਿਹੜੀਆਂ ਦੇ ਚੁੱਕਿਆ, ਹਾਈ ਕੋਰਟ ਨੇ ਵੀ ਆਰਡਰ ਕਰ ਦਿੱਤੇ ਨੇ, ਪੰਜਾਬ ਸਰਕਾਰ ਨੇ ਵੀ ਕਿਹਾ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੀਆਂ ਜ਼ਮੀਨ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਸੀ, ਜੋ ਕਾਨੂੰਨ ਲਾਗੂ ਹੋਣਾ ਚਾਹੀਦਾ ਸੀ, ਉਹ ਨਹੀਂ ਹੋ ਰਿਹਾ। ਉਹਦੇ ਵਿੱਚ ਲਗਾਤਾਰ ਦੇਰੀ ਹੈ ਜਿਹੜੀ ਉਹ ਹੁੰਦੀ ਜਾ ਰਹੀ ਹੈ ਤੇ ਹੋ ਸਕਦਾ ਕਿ ਇਹ ਸੈਸ਼ਨ ਵੀ ਜਿਹੜਾ ਨਿਕਲ ਜਾਏ ਇਸ ਕਾਨੂੰਨ ਤੋਂ ਬਿਨਾਂ, ਪਰ ਹਾਈ ਕੋਰਟ ਦਾ ਰੁਖ ਇੱਕ ਵਾਰ ਫਿਰ ਤੋਂ ਕੀਤਾ ਜਾ ਸਕਦਾ ਤੇ ਆਉਂਦੇ ਦਿਨਾਂ ਦੇ ਵਿੱਚ ਇਸ ਤੇ ਲਗਾਤਾਰ ਹਰ ਅਪਡੇਟ ਤੁਹਾਡੇ ਤੱਕ ਦਿੰਦੇ ਰਵਾਂਗੇ। ਉਹਨਾਂ ਬੱਚਿਆਂ ਦੇ ਲਈ ਇੱਕ ਬਹੁਤ ਹੀ ਸੁਨਹਿਰੀ ਮੌਕਾ ਜਿਹੜੇ ਅਫੋਰਡ ਨਹੀਂ ਕਰ ਸਕਦੇ, ਪਰ ਚੰਗੀ ਸਿੱਖਿਆ ਉਹਨਾਂ ਨੂੰ ਵੀ ਮਿਲ ਸਕਦੀ ਹੈ ਇਸ ਕਾਨੂੰਨ ਦੇ ਅਧੀਨ। ਫਿਲਹਾਲ ਦੇ ਲਈ ਤੁਹਾਡੇ ਤੋਂ ਵਿਦਾ ਚਾਹਾਂਗੇ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਗੁਰਦੀਪ, ਮੈਂ ਮਨਪ੍ਰੀਤ ਸਿੰਘ, ਨਿਰਪੱਖ ਪੋਸਟ ਦੇ ਲਈ। ਧੰਨਵਾਦ।